Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਅੱਜ ਦੇ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕੈਨੇਡਾ ਦੇ ਟੈਰਿਫ ਹਟਾਉਣ ਦੇ ਨਾਲ ਕੁਝ ਚੀਜ਼ਾਂ ਸਸਤੀਆਂ ਹੋ ਸਕਦੀਆਂ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਸਰੀ ਦੇ ਸਕੂਲਾਂ ਦੇ ਵਿੱਚ ਸਾਧਨਾਂ ਦੀ ਕਮੀ ਹੈ ਤੇ ਹੁਣ ਨਵਾਂ ਵਰ੍ਹਾ ਸ਼ੁਰੂ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜਾ, ਵਿੰਡਸਰ ਦੇ ਵਿੱਚ ਇੱਕ ਟਰੱਕ ਦੇ ਵਿੱਚੋਂ ਦੋ ਡਾਲਰ ਦੋ ਲੱਖ ਡਾਲਰ ਦਾ ਬੀਫ ਚੋਰੀ ਹੋਇਆ, ਆਪਣੇ ਆਪ ਬਹੁਤ ਵੱਡੀ ਘਟਨਾ। ਅਗਲੀ ਗੱਲਬਾਤ ਕਰਾਂਗੇ ਕਿ ਜਿਹੜੇ ਪਹਿਲੀ ਵਾਰ ਘਰ ਖਰੀਦਣ ਵਾਲੇ ਨੇ, ਕੀ ਉਹਨਾਂ ਦੇ ਲਈ ਇਸ ਵੇਲੇ ਕੈਨੇਡਾ ਦੇ ਵਿੱਚ ਘਰ ਖਰੀਦਣ ਦਾ ਸਹੀ ਸਮਾਂ ਹੈ। ਤੇ ਅੱਗੇ ਇੱਕ ਮਸਲਾ ਜਿਹੜਾ ਕੌਂਡੋ ਮਾਰਕੀਟ ਕਿਉਂਕਿ ਕ੍ਰੈਸ਼ ਹੋਈ ਆ ਪਿਛਲੇ ਸਮੇਂ ਦੇ ਵਿੱਚ, ਖਾਸ ਕਰ ਟੋਰਾਂਟੋ ਦੇ ਵਿੱਚ, ਇਧਰ ਵੈਨਕੂਵਰ ਦੇ ਵਿੱਚ ਵੀ, ਉਹਦੇ ਨਾਲ ਕੀ ਘਰ ਸਸਤੇ ਹੋਏ ਆ, ਇਹਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾ ਮਸਲਾ ਟੈਰਿਫ ਬਾਰੇ। ਅੱਜ ਛੱਬੀ ਅਗਸਤ ਹੋ ਗਈ ਆ ਤੇ ਸਤੰਬਰ ਇੱਕ ਤੋਂ ਕੈਨੇਡਾ ਨੇ ਪੱਚੀ ਪਰਸੈਂਟ ਕਾਊਂਟਰ ਟੈਰਿਫ ਕਈ ਅਮਰੀਕਾ ਦੀਆਂ ਵਸਤਾਂ ਦੇ ਉੱਤੇ ਹਟਾ ਦੇਣੇ ਆ, ਜਿਹੜੀਆਂ ਕਿ ਟ੍ਰੇਡ ਡਿਸਪਿਊਟ ਦੇ ਦੌਰਾਨ ਮਹਿੰਗੀਆਂ ਹੋ ਗਈਆਂ ਸੀ। ਅਮਰੀਕਾ ਨੇ ਕੈਨੇਡਾ ਤੇ ਟੈਰਿਫ ਲਾਇਆ, ਕੈਨੇਡਾ ਨੇ ਅਮਰੀਕਾ ਤੇ ਟੈਰਿਫ ਲਾ ਦੇਣਾ ਲਾ ਦਿੱਤਾ ਸੀ ਪੱਚੀ ਪਰਸੈਂਟ ਟੈਰਿਫ। ਹੁਣ ਇੱਕ ਸਤੰਬਰ ਤੋਂ ਕੈਨੇਡਾ ਨੇ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਜਿਹੜਾ ਟੈਕਸ ਲਾਇਆ ਸੀ, ਭਾਵ ਜਿਹੜੀ ਚੀਜ਼ ਕੈਨੇਡਾ ਦੇ ਵਿੱਚ ਅਮਰੀਕਾ ਤੋਂ ਆਉਂਦੀ ਸੀ, ਇਹਨਾਂ ਨੇ ਉਹ ਮਹਿੰਗੀ ਕਰਤੀ ਸੀ ਪੱਚੀ ਪਰਸੈਂਟ ਟੈਰਿਫ ਲਾ ਕੇ। ਇਹਨਾਂ ਨੇ ਹੁਣ ਉਹ ਟੈਰਿਫ ਹਟਾ ਦੇਣਾ। ਹਟਾ ਇਸ ਕਰਕੇ ਦੇਣਾ, ਇਹਨਾਂ ਨੂੰ ਲੱਗਦਾ ਵੀ ਅਸੀਂ ਹਟਾ ਦਿੰਨੇ ਆ, ਕੱਲ੍ਹ ਨੂੰ ਅਮਰੀਕਾ ਜਾਂ ਟਰੰਪ ਵੀ ਇਹ ਸੋਚਣਗੇ ਵੀ ਚਲੋ ਠੀਕ ਆ, ਇਹ ਕੋਈ ਸੋਚ ਰਹੇ ਆ ਤਾਂ ਆਪਾਂ ਵੀ ਗੱਲ ਕਰੀਏ ਅੱਗੇ, ਤੇ ਥੋੜ੍ਹੀ ਜਿਹੀ ਕਿਸੇ ਨਾ ਕਿਸੇ ਤਰ੍ਹਾਂ ਨੈਗੋਸ਼ੀਏਸ਼ਨ ਜਿਹੜੀ ਆ ਉਹ ਹੋ ਸਕਦੀ ਆ, ਵੀ ਇਹਦੇ ਨਾਲ ਕਿੱਕ ਸਟਾਰਟ ਹੋ ਜੂਗੀ ਗੱਲਬਾਤ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਇਹ ਧਾਰਨਾ ਆ ਕਿ ਇਹ ਜਿਹੜਾ ਮੂਵ ਆ, ਇਹਦੇ ਨਾਲ ਗੱਲਬਾਤ ਦਾ ਰਸਤਾ ਫੇਰ ਖੁੱਲ੍ਹ ਜੂਗਾ ਵਾਸ਼ਿੰਗਟਨ ਦੇ ਨਾਲ ਜਿਹੜੀ ਆਪਣੇ Canada U S Mexico agreement ਦੇ ਤਹਿਤ। ਦੂਜਾ ਇੱਕ ਇੱਕ ਮਤਲਬ ਵਪਾਰ ਤਣਾਅ, ਜਦੋਂ ਇਹ ਟੈਰਿਫ ਲਾਉਂਦੇ ਤੇ ਤਣਾਅ ਵੱਧਦਾ, ਮਤਲਬ ਸਿੱਧੀ ਇੱਕ ਕਿਸਮ ਦੀ ਜਿਹੜੀ ਆ ਉਹ ਹੋ ਜਾਂਦੀ ਆ। ਤੇ ਜਦੋਂ ਫਿਰ ਇਹ ਟੈਰਿਫ ਹਟਾਉਂਦੇ ਆ, ਟੈਰਿਫ ਹਟਾ ਲੈਂਦੇ ਆ, ਤਾਂ ਇਹ ਗੁੱਡਵਿਲ ਦਾ ਇੱਕ ਸਿਗਨਲ ਹੁੰਦਾ ਵੀ ਕਹਿ ਲਓ ਕਿ ਕੈਨੇਡਾ ਇੱਕ ਚਾਹੁੰਦਾ ਹੈ ਕਿ ਅਸੀਂ ਟੈਨਸ਼ਨ ਸੀਰੀਅਸਲੀ ਘਟਾਉਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਤੁਹਾਡੇ ਉੱਤੇ ਟੈਰਿਫ ਜਿਹੜੇ ਆ ਉਹ ਹਟਾ ਰਹੇ ਹਾਂ। ਉਹਦੇ ਨਾਲ ਹੋਊਗਾ ਕੀ, ਜਿਹੜਾ ਕੈਨੇਡੀਅਨ ਕੰਜ਼ਿਊਮਰ ਆ, ਹੁਣ ਚੀਜ਼ ਤੇ ਅਲਟੀਮੇਟਲੀ ਤੇ ਲੋਕਾਂ ਦੇ ਉੱਤੇ ਬੋਝ ਪੈਣਾ ਨਾ। ਅਮਰੀਕਾ ਦੀ ਚੀਜ਼ ਬਣ ਕੇ ਆਉਂਦੀ ਆ, ਮੰਨ ਲਓ ਉਹ ਸੌ ਦੀ ਸੌ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲੱਗ ਗਿਆ, ਇੱਕ ਸੌ ਪੱਚੀਆਂ ਦੀ ਹੋ ਗਈ ਇੱਥੇ ਆ ਕੇ। ਉਹ ਇੱਕ ਸੌ ਪੱਚੀਆਂ ਦੀ ਕਿਹਨੂੰ ਪੈਣੀ ਆ? ਗਾਹਕ ਨੂੰ। ਤੇ ਹੁਣ ਜਦੋਂ ਇਹ ਹਟਾ ਦੇਣਗੇ ਤੇ ਉਹ ਜਿਹੜੀ ਵਧੀ ਸੀ ਕੀਮਤ ਉਹ ਘਟ ਜਾਊਗੀ, ਤੇ ਇਹਦੇ ਨਾਲ ਜਿਹੜਾ ਕਾਫੀ, ਪਾਸਤਾ ਜਾਂ ਹੋਰ ਚੀਜ਼ਾਂ ਆ ਉਹ ਸਸਤੀਆਂ ਹੋ ਸਕਦੀਆਂ। ਦੂਜਾ, ਗਰੋਸਰ ਨੂੰ ਵੀ ਹੈਲਪ ਹੋਊਗੀ ਇਹਦੇ ਨਾਲ। ਜਿਹੜੇ ਲਾਰਜ ਗਰੋਸਰੀ ਰਿਟੇਲਰਸ ਹੈਗੇ ਆ, ਉਹ ਵਾਰਨ ਦੇ ਰਹੇ ਸੀ ਕਿ ਟੈਰਿਫ ਦੇ ਨਾਲ ਮਾਰਜਨ ਘਟ ਗਿਆ ਉਹਨਾਂ ਦਾ, ਜਿਹੜੀਆਂ ਕੀਮਤਾਂ ਦੇ ਨਾਲ ਉਹਨਾਂ ਵੀ ਥੋੜ੍ਹਾ ਜਿਹਾ ਫਰਕ ਇਹਦੇ ਨਾਲ ਪਊਗਾ। ਹੁਣ ਇਹਦੇ ਨਾਲ ਅਸਰ ਕੀ ਪਊਗਾ, ਇਹ ਦੇਖਣ ਵਾਲੀ ਗੱਲ ਆ। ਇਹਦਾ ਮਤਲਬ ਇਹ ਆ ਕਿ ਗਰੋਸਰੀ ਦੀਆਂ ਆਈਟਮਸ ਜਿਵੇਂ ਫਰੂਟਸ ਨੇ, ਜਿਵੇਂ ਵੈਜੀਟੇਬਲਸ ਨੇ, ਕਾਫੀ ਆ, ਟੀ ਆ, ਸ਼ੂਗਰ ਆ, ਪਾਸਤਾ ਆ, ਆਟਾ ਆ, ਔਰੇਂਜ ਜੂਸ ਆ, ਇਹ ਸਾਰੇ ਥੱਲੇ ਚਲੇ ਜਾਣਗੇ। ਇੱਕਦਮ ਨਹੀਂ ਜਾਣਗੇ ਕਿ ਪਹਿਲੀ ਸਤੰਬਰ ਨੂੰ ਸਾਰੇ ਘਟ ਜਾਣੀਆਂ ਕੀਮਤਾਂ, ਹੌਲੀ ਹੌਲੀ, ਕਿਉਂਕਿ ਜਿਹੜਾ ਸਟਾਕ ਖਰੀਦਿਆ ਆ ਉਹਨਾਂ ਨੇ ਪਹਿਲਾਂ, ਜਿਹੜਾ ਸਮਾਨ ਵੱਧ ਕੀਮਤ ਦੇ ਉੱਤੇ ਜਾਂ ਮਹਿੰਗਾ ਖਰੀਦਿਆ, ਉਹਨਾਂ ਨੇ ਮਹਿੰਗਾ ਹੀ ਵੇਚਣਾ। ਪਰ ਪਹਿਲੀ ਸਤੰਬਰ ਤੋਂ ਕਿਉਂਕਿ ਟੈਰਿਫ ਹਟ ਜਾਣੇ ਆ, ਇਸ ਕਰਕੇ ਇਹ ਹੌਲੀ ਹੌਲੀ ਥੱਲੇ ਆਉਣਾ ਸ਼ੁਰੂ ਹੋ ਜਾਊਗਾ। ਫਰੈਸ਼ ਫਰੂਟ ਪਹਿਲਾਂ ਸਸਤੇ ਹੋਣ, ਜਿਹੜੇ ਸਸਤੇ ਹੋਣਗੇ ਸਭ ਤੋਂ ਪਹਿਲਾਂ, ਜਿਹੜੀਆਂ ਸ਼ਾਰਟ ਸ਼ੈਲਫ ਲਾਈਫ ਹੁੰਦੀ ਆ, ਜਿਵੇਂ ਜਿਹੜੇ ਆਉਂਦੇ ਆ ਤੇ ਆਉਂਦੇ ਹੀ ਵਿਕ ਜਾਂਦੇ ਆ, ਫਿਰ ਨਵੇਂ ਆਈ ਜਾਂਦੇ ਆ, ਜਿਹੜੇ ਸਟਾਕ ਨਹੀਂ ਕੀਤੇ ਜਾ ਸਕਦੇ, ਜਿਵੇਂ ਫਰੈਸ਼ ਪ੍ਰੋਡਿਊਸ ਆ, ਔਰੇਂਜ ਜੂਸ ਆ, ਇਹ ਸਾਰੇ ਇੱਕਦਮ ਸਸਤੇ ਹੋ ਜਾਣਗੇ। ਮਤਲਬ ਇੱਕ ਸਤੰਬਰ ਨੂੰ ਜੇਕਰ ਟੈਰਿਫ ਹਟ ਜਾਂਦੇ ਆ, ਇੱਕ ਦੋ ਹਫ਼ਤਿਆਂ ਦੇ ਵਿੱਚ ਵਿੱਚ ਹੀ ਇਹ ਸਸਤੇ ਹੋ ਜਾਣੇ ਆ। ਦੂਜੇ ਪ੍ਰੋਡਕਟਸ ਜਿਹੜੇ ਹੈਗੇ ਜਿਹਨਾਂ ਦੀ ਲੌਂਗਰ ਸ਼ੈਲਫ ਲਾਈਫ ਹੁੰਦੀ, ਜਾਣੀ ਜ਼ਿਆਦਾ ਸਮਾਂ ਪਏ ਰਹਿੰਦੇ ਆ, ਕਾਫੀ, ਪੀਨਟ ਬਟਰ ਹੋ ਗਿਆ, ਕੈਚਅਪ ਹੋ ਗਿਆ, ਮਸਾਲੇ ਹੋ ਗਏ, ਇਹਨਾਂ ਨੂੰ ਕੁਝ ਹਫ਼ਤੇ ਵੀ ਲੱਗ ਸਕਦੇ ਆ ਤੇ ਮਹੀਨੇ ਵੀ ਲੱਗ ਸਕਦੇ ਆ ਕਿ ਪ੍ਰਾਈਸਿਸ ਕਦੋਂ ਥੱਲੇ ਆਉਣਗੇ। ਹਾਂ, ਹੁਣ ਜਿਹੜਾ ਇੰਡੀਪੈਂਡੈਂਟ ਗਰੋਸਰਸ ਹੈਗੇ, ਉਹ ਕਹਿੰਦੇ ਉਹਨਾਂ ਨੇ ਤਾਂ ਕੁਇਕਲੀ ਪ੍ਰਾਈਸ ਲੋ ਕਰ ਦੇਣੇ ਆ ਜਦੋਂ ਹੀ ਉਹ ਕਰ ਸਕਦੇ ਆ। ਤੇ ਇਕਨੋਮਿਸਟ ਕਹਿੰਦੇ ਆ ਕਿ ਜਿਹੜੀਆਂ ਵੱਡੀਆਂ ਚੇਨਸ ਜਿਵੇਂ ਲੌਬਲਾ ਆ, ਮੈਟਰੋ ਆ, ਸੋਬੇਸ ਆ, ਇਹ ਹੌਲੀ ਹੌਲੀ ਫਿਰ ਉਹ ਤੋਂ ਬਾਅਦ ਆਉਣਗੇ, ਕਿਉਂਕਿ ਇਹਨਾਂ ਕੋਲ ਸਟਾਕ ਬਹੁਤ ਵੱਡਾ ਹੁੰਦਾ ਆ। ਜਿਹੜੀ ਲੌਬਲਾ ਇਹਨੇ ਕਨਫਰਮ ਕੀਤਾ ਕਿ ਇੱਕ ਵਾਰੀ ਟੈਰਿਫ ਜਿਹੜੇ ਆ ਉਹ ਹਟ ਗਏ ਤਾਂ ਅਸੀਂ ਗ੍ਰੈਜੂਅਲੀ ਹੌਲੀ ਹੌਲੀ ਜਦੋਂ ਓਲਡ ਇਨਵੈਂਟਰੀ ਆਪਣੀ ਵੇਚ ਦੇਣੀ ਆ ਤੇ ਕੀਮਤ ਅਸੀਂ ਇੱਕ ਇੱਕ ਕਰਕੇ ਥੱਲੇ ਨੂੰ ਘਟਾਉਣੀਆਂ ਸ਼ੁਰੂ ਕਰ ਦੇਣੀਆਂ। ਕੁਝ ਆਈਟਮਸ ਜਿਵੇਂ ਬੀਫ ਆ ਜਾਂ ਕੇਨਡ ਫੂਡਸ ਹੈਗੇ ਆ, ਉਹ ਮਹਿੰਗੇ ਰਹਿਣਗੇ, ਕਿਉਂਕਿ ਟੈਰਿਫ ਉਹਨਾਂ ਦੀ ਮਹਿੰਗੇ ਹੋਣ ਦਾ ਟੈਰਿਫ ਕਾਰਨ ਨਹੀਂ ਸੀ। ਸੋ ਉਹ ਚੀਜ਼ਾਂ ਸਸਤੀਆਂ ਹੋਣਗੀਆਂ ਜਿਹੜੀਆਂ ਟੈਰਿਫਸ ਕਾਰਨ ਮਹਿੰਗੀਆਂ ਹੋਈਆਂ ਸੀ। ਜਿਹੜਾ ਬਾਏ ਕੈਨੇਡੀਅਨ ਟ੍ਰੈਂਡਸ ਆ, ਹੁਣ ਪਿਛਲੇ ਸਮੇਂ ਦੇ ਵਿੱਚ ਇੱਕ ਪੂਰੀ ਦੀ ਪੂਰੀ ਚੱਲ ਪਈ ਸੀ ਕਿ ਕੈਨੇਡਾ ਦਾ ਸਮਾਨ ਹੀ ਖਰੀਦੋ, ਅਮਰੀਕਾ ਦਾ ਖਰੀਦਣਾ ਹੀ ਨਹੀਂ। ਬਹੁਤ ਸਾਰੇ ਸ਼ਾਪਰ ਜਿਹੜੇ ਆ, ਉਹਨਾਂ ਨੇ ਕੈਨੇਡੀਅਨ ਮੇਡ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਸ ਟ੍ਰੇਡ ਫਾਈਟ ਦੇ ਦੌਰਾਨ, ਤੇ ਐਕਸਪਰਟ ਮੰਨਦੇ ਆ ਕਿ ਇਹ ਟ੍ਰੈਂਡ ਹਜੇ ਵੀ ਕੰਟੀਨਿਊ ਰਹਿਣਾ, ਭਾਵੇਂ ਕਿ ਟੈਰਿਫ ਜਿਹੜੇ ਆ ਉਹ ਹਟ ਗਏ। ਸੋ ਚੰਗੀ ਗੱਲ ਆ, ਟੈਰਿਫ ਹਟ ਜਾਣ, ਦੋਵਾਂ ਦੇਸ਼ਾਂ ਨੂੰ ਫਾਇਦਾ ਹੋਊਗਾ ਤੇ ਘੱਟੋ ਘੱਟ ਜਿਹੜੀਆਂ ਖਾਣ ਪੀਣ ਵਾਲੀਆਂ ਵਸਤਾਂ ਨੇ ਉਹ ਸਸਤੀਆਂ ਹੋਣਗੀਆਂ। ਤਿੰਨ ਸਤੰਬਰ ਤੋਂ ਸਕੂਲ ਖੁੱਲ੍ਹ ਜਾਣੇ ਆ ਤੇ ਹੁਣ ਜਿਹੜਾ ਇਸ ਸਾਲ ਦਾ ਜੇਕਰ ਸਰੀ, ਕਿਉਂਕਿ ਸੈਕੰਡ ਲਾਰਜੈਸਟ ਸਕੂਲ ਡਿਸਟ੍ਰਿਕਟ ਆ ਇਹ ਆਪਣਾ ਬ੍ਰਿਟਿਸ਼ ਕੋਲੰਬੀਆ ਦਾ, ਇਹਦੇ ਵਿੱਚ ਤਿਰਾਸੀ ਹਜ਼ਾਰ ਸਟੂਡੈਂਟ ਪੜ੍ਹਦੇ ਆ ਸਰੀ ਦੇ ਵਿੱਚ, ਤੇ ਇਹ ਦੋ ਹਜ਼ਾਰ ਜਿਹੜੇ ਆ ਹਰ ਸਾਲ ਵੱਧ ਜਾਂਦੇ ਆ। ਮਤਲਬ ਪਿਛਲੇ ਸਾਲ ਇਕਿਆਸੀ ਸੀ, ਐਤਕੀ ਤਿਰਾਸੀ ਹੋ ਗਏ, ਅਗਲੇ ਸਾਲ ਪਚਾਸੀ ਹੋ ਜਾਣੇ। ਦੋ ਹਜ਼ਾਰ ਸਟੂਡੈਂਟ ਬਹੁਤ ਹੁੰਦਾ। ਇਮੀਗ੍ਰੇਸ਼ਨ ਇਹਦਾ ਮਤਲਬ ਵੱਡਾ ਕਰ ਰਹੀ ਆ ਪਿਛਲੇ ਸਮੇਂ ਦੇ ਵਿੱਚ, ਪਾਪੂਲੇਸ਼ਨ ਤਾਂ ਇਮੀਗ੍ਰੇਸ਼ਨ ਨਾਲ ਹੀ ਵਧੀ ਆ। ਉਹ ਪਾਪੂਲੇਸ਼ਨ ਬਜਾਏ ਇਹਦੇ ਕਿ ਆਸੇ-ਪਾਸੇ ਫੈਲਦੀ, ਉਹ ਇੱਥੇ ਸਰੀ ਦੇ ਵਿੱਚ ਜ਼ਿਆਦਾ ਆ ਕੇ ਵਸ ਗਈ ਆ। ਹੁਣ ਉਹਦੇ ਨਾਲ ਸਕੂਲਾਂ ਦੀ ਸਮੱਸਿਆ ਆ ਰਹੀ ਆ। ਸਮੱਸਿਆ ਇਹ ਆ ਕਿ ਪੋਰਟੇਬਲਸ ਨੇ, ਆਪਾਂ ਸਾਰੇ ਜਾਣਦੇ ਆ, ਇੱਕ ਸਕੂਲ ਹੁੰਦਾ ਆ, ਸਕੂਲ ਜਿਹੜੇ ਬਣਦੇ ਆ ਪੂਰਾ ਕਮਰਾ ਹੁੰਦਾ, ਜਿੱਦਾਂ ਘਰ ਬਣਦੇ ਆ ਆਪਣੇ, ਇਸੇ ਤਰ੍ਹਾਂ ਕਮਰੇ ਹੁੰਦੇ ਆ, ਟਾਇਲਟ, ਵਾਸ਼ਰੂਮ, ਉਹਦੇ ਵਿੱਚ ਏਸੀ, ਹੀਟ, ਜੋ ਵੀ ਸਾਰਾ ਪ੍ਰਬੰਧ ਕੀਤਾ ਹੁੰਦਾ ਤੇ ਉਹ ਪ੍ਰੋਪਰ ਕਲਾਸਰੂਮ ਜਿਹੜੇ ਉਹ ਹੁੰਦੇ ਆ। ਉਹ ਹੁਣ ਪੈ ਗਏ ਥੋੜ੍ਹੇ, ਬਹੁਤ ਲੰਬੇ ਸਮੇਂ ਤੋਂ ਇਹ ਸਟਰਗਲ ਚੱਲ ਰਹੀ ਆ, ਉਹ ਪਹਿਲਾਂ ਤੋਂ ਹੀ ਥੋੜ੍ਹੇ ਆ। ਉਹ ਤੋਂ ਬਾਅਦ ਫਿਰ ਕੀ ਹੁੰਦਾ, ਪੋਰਟੇਬਲਸ ਹੁੰਦੇ ਆ ਕਿ ਇੱਕ ਲੋਹੇ ਦਾ ਬਣਿਆ ਜਿੱਦਾਂ ਬਹੁਤ ਵੱਡਾ ਕੰਟੇਨਰ ਜਿਹਾ ਹੁੰਦਾ, ਉਹ ਬਾਹਰ ਲਿਆ ਕੇ ਰੱਖ ਦਿੰਦੇ ਆ ਤੇ ਉਹਨੂੰ ਥੋੜ੍ਹਾ ਜਿਹਾ ਉਹਦੇ 'ਚ ਬੈਂਚ ਬੁੰਚ ਲਾ ਕੇ ਤੇ ਉਹਨੂੰ ਕਲਾਸਰੂਮ ਬਣਾ ਦਿੱਤਾ ਜਾਂਦਾ ਟੈਂਪਰੇਰੀਲੀ ਜਿੱਦਾਂ ਹੁੰਦਾ, ਪਰ ਉਹ ਮਤਲਬ ਲੋੜ ਆ ਪਲੇਗਰਾਊਂਡ ਦੇ ਵਿੱਚ ਰੱਖ ਦਿੱਤਾ ਜਾਂਦਾ ਆ। ਤੇ ਉਹ ਚਲੋ ਇੱਕ ਸਮੱਸਿਆ ਹੈਗੀ ਆ, ਸਮੱਸਿਆ ਉਹਦੇ ਨਾਲ ਵੀ ਹੱਲ ਨਹੀਂ ਹੋ ਰਹੀ। ਉਹਦੀਆਂ ਤਿੰਨ ਚਾਰ ਜਿਹੜੀਆਂ, ਜੇ ਤਾਂ ਸਕੂਲ ਬਣਾਉਣਾ, ਦੇਖੋ ਇੱਥੇ ਇੱਕ ਸਾਡੇ ਕੋਲੇ ਫੈਡਰਲ ਗਵਰਨਮੈਂਟ ਆ, ਉਹਦਾ ਬਹੁਤਾ ਵੱਡਾ ਰੋਲ ਨਹੀਂ ਇਹਦੇ 'ਚ। ਦੂਜਾ ਪ੍ਰੋਵਿੰਸ਼ੀਅਲ ਸਰਕਾਰ ਆ, ਜਿਵੇਂ ਐਨ ਡੀ ਪੀ ਦੀ ਸਰਕਾਰ ਆ ਇਸ ਵੇਲੇ ਸਾਡੇ ਇੱਥੇ ਆਪਣੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਤੀਜਾ ਮਿਊਨਿਸਪਲ ਆਪਣੀ ਹੈਗੀ ਆ ਜਿਹੜੀ ਸਿਟੀ ਆ, ਸਿਟੀ ਆਫ ਸਰੀ ਆ, ਤੇ ਸਕੂਲ ਬੋਰਡ ਆ। ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਐਜੂਕੇਸ਼ਨ ਆ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਪ੍ਰੋਵਿੰਸ਼ੀਅਲ ਸਰਕਾਰ ਦਾ। ਫੰਡਿੰਗ ਉਹਨੇ ਦੇਣੀ ਆ, ਸਕੂਲ ਉਹਨੇ ਬਣਾਉਣੇ ਆ, ਵੱਡੇ ਖਰਚੇ ਸਾਰਾ ਕੁਝ ਉਹਨੇ ਕਰਨਾ ਹੁੰਦਾ। ਪਰ ਇਹ ਸਾਰੇ ਕੁਝ ਦੇ ਵਿੱਚ ਹੁੰਦਾ ਕੀ ਆ ਕਿ ਜਦੋਂ ਆ ਜਿਹੜਾ ਆਹ ਕੰਮ ਆ ਕਿ ਮੰਨ ਲਓ ਪੋਰਟੇਬਲ ਨਵਾਂ ਲਿਆਉਣਾ, ਇਹ ਸਰਕਾਰ ਨਹੀਂ ਕਰਦੀ, ਫੈਡਰਲ ਜਿਹੜੀ ਪ੍ਰੋਵਿੰਸ਼ੀਅਲ ਆ, ਸੂਬਾ ਸਰਕਾਰ ਨਹੀਂ ਕਰਦੀ, ਇਹ ਸਕੂਲ ਬੋਰਡ ਕਰਦਾ। ਸਕੂਲ ਬੋਰਡ ਦੇ ਕੋਲੇ ਆਪਣੇ ਲਿਮਟਿਡ ਰਿਸੋਰਸਸ ਹੁੰਦੇ ਆ, ਉਹਨਾਂ ਨੇ ਓਨੇ ਕੁ 'ਚ ਹੀ ਮੈਨੇਜ ਕਰਨਾ ਹੁੰਦਾ। ਸੂਬਾ ਸਰਕਾਰ ਦਾ ਵੱਡਾ ਬਜਟ ਹੁੰਦਾ। ਸਕੂਲ ਬੋਰਡ ਦਾ ਖਰਚਾ ਜਦੋਂ ਇੱਧਰਲੇ ਪਾਸੇ ਮੰਨ ਲਓ ਜਿਹੜੇ ਜਿਹੜੇ ਆਪਣੇ ਅਸਿਸਟ ਟੀਚਰ ਅਸਿਸਟੈਂਟ ਨੇ, ਉਹਨਾਂ ਨੂੰ ਮੈਨੇਜ ਇਹਨੇ ਕਰਨਾ ਹੁੰਦਾ ਸਕੂਲ ਬੋਰਡ ਨੇ। ਹੁਣ ਉਹ ਨਹੀਂ ਰੱਖਣਗੇ ਜ਼ਿਆਦਾ, ਬੱਸਾਂ ਸਕੂਲ ਬੋਰਡ ਨੇ ਚਲਾਉਣੀਆਂ, ਮਤਲਬ ਜਿਹੜੀ ਸਿਟੀ ਦੇ ਜਿਹੜਾ ਆਪਣਾ ਸਕੂਲ ਬੋਰਡ ਹੁੰਦਾ ਇੱਥੇ ਸਰੀ ਦੇ ਵਿੱਚ, ਉਹ ਬੱਸਾਂ ਘਟਾ ਦੇਣਗੇ, ਘਟਾ ਦਿੱਤੀਆਂ ਆਲਰੇਡੀ ਕਿ ਜਿਹੜਾ ਕੋਈ ਸਪੈਸ਼ਲ ਨੀਡ ਵਾਲਾ ਬੱਚਾ ਉਹਨੂੰ ਬੱਸ ਲੈਣ ਜਾਂਦੀ ਸੀ ਉਹ ਬੰਦ ਕਰ ਦਿਓ, ਪੈਸੇ ਹੈ ਨਹੀਂ। ਉਹ ਪੈਸੇ ਕਿੱਥੇ ਜਾਂਦੇ ਆ? ਉਹ ਜਿਹੜੇ ਪੋਰਟੇਬਲ ਸਕੂਲ ਜਿਹੜਾ ਟੈਂਪਰੇਰੀ ਜੁਗਾੜ ਕਰਨਾ ਪੈਂਦਾ ਉਧਰਲੇ ਪਾਸੇ ਚਲੇ ਜਾਂਦੇ ਆ। ਉਹਨਾਂ ਕੋਲੇ ਬਹੁਤਾ ਬਚਦਾ ਨਹੀਂ ਕੁਛ ਕਰਨ ਕਰਾਉਣ ਨੂੰ। ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ ਉਹ ਆਪਣੇ ਹਿਸਾਬ ਨਾਲ ਚੱਲਦੀ ਆ ਵੀ ਐਦਾਂ ਨਹੀਂ ਉਹ ਕਰਦੇ ਕਿ ਇੱਕੋ ਵੇਲੇ ਫੰਡਿੰਗ ਦੇ ਦਿਓ, ਜਾਂ ਇਹ ਇਹ ਚਾਹੁੰਦੇ ਆ ਸਕੂਲ ਬੋਰਡ ਵਾਲੇ ਕਿ ਸਾਨੂੰ ਇਕੱਠਾ ਇੱਕ ਪੈਸਾ ਦਿੱਤਾ ਜਾਵੇ ਤਾਂ ਇਹ ਸਮੱਸਿਆ ਹੱਲ ਹੋ ਸਕਦੀ। ਇਹ ਚਲੋ ਬਾਅਦ ਦੀ ਗੱਲ। ਹੁਣ ਸਕੂਲ ਦਾ ਜਿਹੜਾ ਸਾਰਾ ਸਿਸਟਮ ਚਲਾਉਣਾ, ਪ੍ਰਬੰਧ ਕਰਨਾ, ਜੋ ਕੁਝ ਕਰਨਾ, ਉਹ ਸਕੂਲ ਬੋਰਡ ਦਾ ਕੰਮ ਆ। ਸਕੂਲ ਬੋਰਡ ਹੁਣ ਕੀ ਕਰੂਗਾ? ਨਿਆਣੇ ਜ਼ਿਆਦਾ ਆ, ਸਕੂਲ ਹੈ ਨਹੀਂ ਗੇ, ਪੋਰਟੇਬਲਸ ਬਣ ਗਏ, ਪੋਰਟੇਬਲਸ ਕੀ ਕਰਨਗੇ? ਟੀਚਰ ਹੈ ਨਹੀਂ, ਟੀਚਰ ਤੇ ਉਹਨਾਂ ਨੇ ਦੇਣੇ ਆ। ਉਹ ਸਾਰਾ ਕੁਝ ਨੂੰ ਮੈਨੇਜ ਕਰਨ ਦੇ ਲਈ ਇਹਨਾਂ ਨੇ ਇੱਕ ਐਕਸਟੈਂਡਡ ਸਕੂਲ ਡੇਜ਼ ਟੈਸਟ ਕੀਤਾ, ਉਹ ਹੁਣ ਹੌਲੀ ਹੌਲੀ ਵੱਧ ਰਹੇ ਆ। ਸਮੱਸਿਆ ਇੱਥੇ ਖੜੀ ਆ, ਸਮੱਸਿਆ ਵੀ ਨਹੀਂ ਕਹਿ ਸਕਦੇ ਇਹਨੂੰ, ਪਰ ਘੱਟੋ ਘੱਟ ਇਹਦੇ ਨਾਲ ਅਸਰ ਕੁਝ ਚੀਜ਼ਾਂ ਦੇ ਉੱਤੇ ਜ਼ਰੂਰ ਪੈ ਰਿਹਾ। ਹਾਈ ਸਕੂਲ ਜਿਹੜੇ ਆ ਚਾਰ ਬਲਾਕਸ ਤੋਂ ਪੰਜ ਬਲਾਕਸ ਤੱਕ ਪਰ ਡੇ ਜਾ ਰਹੇ ਆ। ਮਤਲਬ ਇਹ ਆ ਕਿ ਭਾਵੇਂ ਕਿ ਸਟੂਡੈਂਟਸ ਨੂੰ ਚਾਰ ਕਲਾਸਿਸ ਜਾਂ ਚਾਰ ਬਲਾਕਸ ਹੀ ਅਟੈਂਡ ਕਰਨੇ ਪੈਣਗੇ, ਪਰ ਟੋਟਲ ਸਕੂਲ ਦੇ ਵਿੱਚ ਪੰਜ ਬਲਾਕ ਹੋ ਗਏ ਆ।
ਹੁਣ ਇਹਦੇ ਨਾਲ ਫਰਕ ਕੀ ਪਿਆ? ਜਿਹੜਾ ਕਹਿ ਲਓ ਕਿ ਕੋਈ ਕੋਈ ਮਤਲਬ ਕਹਿੰਦਾ ਵੀ ਇਹਦੇ ਨਾਲ ਫਰਕ ਕੀ ਪਊਗਾ। ਹੁਣ ਅਸਲ 'ਚ ਇਹਨੂੰ ਦੇਖ, ਇਹਦਾ ਮਤਲਬ ਕੀ ਹੈ? ਐਕਸਟੈਂਡਡ ਡੇ ਦਾ ਮਤਲਬ ਸਕੂਲ ਕਰ ਕੀ ਰਿਹਾ ਇਸ ਵੇਲੇ? ਇੱਕ ਸੌ ਵੀਹ ਨਿਆਣੇ ਆ, ਸੌ ਪੜ੍ਹ ਸਕਦਾ ਸਕੂਲ 'ਚ ਸਾਢੇ ਅੱਠ ਤੋਂ ਲੈ ਕੇ ਮੰਨ ਲਓ ਆਪਣਾ ਢਾਈ ਵਜੇ ਤੱਕ। ਤੇ ਉਹ ਕੀ ਕਰਨਗੇ? ਪਹਿਲਾਂ ਚਾਰ ਬਲਾਕ ਹੈਗੇ ਆ ਇਹਨਾਂ ਨੇ ਇਸ ਵੇਲੇ ਜਿਹੜੇ, ਮਤਲਬ ਚਾਰ ਬਲਾਕ ਦਾ ਮਤਲਬ ਕੀ ਆ ਕਿ ਪਹਿਲਾ ਬਲਾਕ ਹੈਗਾ ਸਾਢੇ ਅੱਠ ਤੋਂ ਦਸ, ਪੀਰੀਅਡ ਲਾ ਲਓ, ਪੀਰੀਅਡ ਜਿਹਨੂੰ ਕਹਿੰਦੇ ਹੁੰਦੇ ਸੀ। ਪਹਿਲਾ ਪੀਰੀਅਡ ਸਾਢੇ ਅੱਠ ਤੋਂ ਦਸ, ਦੂਜਾ ਦਸ ਦਸ ਤੋਂ ਗਿਆਰਾਂ ਚਾਲੀ, ਤੀਜਾ ਗਿਆਰਾਂ ਚਾਲੀ ਤੋਂ ਬਾਰਾਂ ਵੀਹ, ਚੌਥਾ ਬਾਰਾਂ ਵੀਹ ਤੋਂ ਇੱਕ ਪੰਜਾਹ, ਤੇ ਜਿਹੜਾ ਜਿਹੜਾ ਅਗਲਾ ਹੈਗਾ ਆ ਉਹ ਲੰਚ ਗਿਆਰਾਂ ਚਾਲੀ ਤੋਂ ਗਿਆਰਾਂ ਵੀਹ, ਤੀਜਾ ਬਾਰਾਂ ਵੀਹ ਤੋਂ ਇੱਕ ਪੰਜਾਹ ਤੇ ਚੌਥਾ ਦੋ ਤੋਂ ਸਾਢੇ ਤਿੰਨ। ਹੁਣ ਸਟੂਡੈਂਟ ਨੇ ਚਾਰ ਬਲਾਕ ਅਟੈਂਡ ਕਰਨੇ ਆ। ਪੰਜ ਬਲਾਕ ਸਿਸਟਮ ਦਾ ਮਤਲਬ ਕੀ ਆ ਕਿ ਸਾਢੇ ਅੱਠ ਦੀ ਬਜਾਏ ਸਕੂਲ ਅੱਠ ਵਜੇ ਸ਼ੁਰੂ ਹੋਊਗਾ। ਮਤਲਬ ਅੱਠ ਤੋਂ ਅੱਠ ਵਜੇ ਸਕੂਲ ਲੱਗ ਕੇ ਜੇ ਸਾਢੇ ਤਿੰਨ ਛੁੱਟੀ ਹੁੰਦੀ ਆ, ਤਾਂ ਹੁਣ ਸਾਢੇ ਅੱਠ ਸਕੂਲ ਲੱਗ ਕੇ ਸਾਢੇ ਤਿੰਨ ਛੁੱਟੀ ਹੁੰਦੀ ਆ, ਤਾਂ ਹੁਣ ਸਕੂਲ ਅੱਠ ਵਜੇ ਲੱਗੂਗਾ, ਤਿੰਨ ਪੰਜਾਹ ਤੇ ਛੁੱਟੀ ਹੋਊਗੀ। ਇਹਦਾ ਮਤਲਬ ਇਹ ਨਹੀਂ ਕਿ ਸਾਰੇ ਨਿਆਣਿਆਂ ਨੂੰ ਵੱਧ ਪੜ੍ਹਾਇਆ ਜਾਊਗਾ। ਇੱਕ ਅੱਠ ਵਜੇ ਆਉਣਗੇ ਨਿਆਣੇ, ਦੂਜੇ ਹੋ ਸਕਦਾ ਨੌ ਵਜੇ ਆਉਣ, ਮਤਲਬ ਇੱਕ ਸਾਢੇ ਅੱਠ ਆ ਕੇ ਸਾਢੇ ਤਿੰਨ ਚਲੇ ਜਾਣਗੇ, ਇੱਕ ਉਹ ਤੋਂ ਅੱਠ ਵਜੇ ਆ ਕੇ ਉਹ ਤੋਂ ਪਹਿਲਾਂ ਚਲੇ ਜਾਣਗੇ। ਇਸ ਤਰ੍ਹਾਂ ਵੰਡਿਆ ਜਾਊਗਾ ਵੀ ਸਾਰਾ ਸਕੂਲ ਇੱਕ ਵੇਲੇ ਨਹੀਂ ਸ਼ੁਰੂ ਹੋਊਗਾ ਹੁਣ ਵਾਂਗੂ ਵੀ ਸਾਢੇ ਅੱਠ ਸ਼ੁਰੂ ਹੋਇਆ, ਸਾਢੇ ਤਿੰਨ ਖਤਮ। ਹੋ ਸਕਦਾ ਕਿਸੇ ਦਾ ਸਕੂਲ ਅੱਠ ਵਜੇ ਸ਼ੁਰੂ ਹੋ ਜੇ, ਹੋ ਸਕਦਾ ਕਿਸੇ ਦਾ ਸਕੂਲ ਸਾਢੇ ਅੱਠ ਜਿਹੜਾ ਸ਼ੁਰੂ ਹੋ ਜੇ, ਹੋ ਸਕਦਾ ਕਿਸੇ ਦਾ ਸਕੂਲ ਤਿੰਨ ਵਜੇ ਮਤਲਬ ਖਤਮ ਹੋ ਜੇ, ਕਿਸੇ ਦਾ ਸਾਢੇ ਤਿੰਨ ਖਤਮ ਹੋ ਜੇ। ਇਹਨਾਂ ਨੇ ਹੱਲ ਤਾਂ ਠੀਕ ਕੀਤਾ, ਪਰ ਹੁਣ ਜਿਹੜੇ ਮਾਪੇ ਨੇ ਜਿਨ੍ਹਾਂ ਦੇ ਦੋ ਸਟੂਡੈਂਟ ਪੜ੍ਹਦੇ ਆ, ਦੋ ਬੱਚੇ ਆ, ਇੱਕ ਦਾ ਸਕੂਲ ਅੱਠ ਵਜੇ ਸ਼ੁਰੂ ਹੋ ਰਿਹਾ, ਇੱਕ ਦਾ ਸਕੂਲ ਸਾਢੇ ਅੱਠ ਜਾਂ ਨੌ ਵਜੇ ਸ਼ੁਰੂ ਹੋ ਰਿਹਾ, ਉਹਨਾਂ ਦਾ ਕੀ ਬਣੂਗਾ? ਮਤਲਬ ਇਹ ਸਮੱਸਿਆ ਆ। ਬੇਸਿਕਲੀ ਕਰਨਾ ਕੀ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਸਕੂਲ ਦੇ ਵਿੱਚ ਓਨੇ ਹੀ ਕਮਰੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਵੰਡ ਕੇ ਵੱਧ ਤੋਂ ਵੱਧ ਪੜ੍ਹਾਈ ਕੀਤੀ ਜਾ ਸਕੇ, ਜਿਹਦੇ ਨਾਲ ਕੁਛ ਜਿਹੜੀਆਂ ਪ੍ਰੈਕਟੀਕਲ ਪ੍ਰੋਬਲਮਸ ਇਸ ਵੇਲੇ ਆ ਰਹੀਆਂ ਤੇ ਜਿਹਦਾ ਹੱਲ ਹਜੇ ਕੋਈ ਨਜ਼ਰ ਨਹੀਂ ਆ ਰਿਹਾ, ਕਿਉਂਕਿ ਓਵਰ ਕਰਾਊਡਿੰਗ ਆ, ਨਿਆਣੇ ਜ਼ਿਆਦਾ ਆ। ਐਕਸਟੈਂਡਡ ਸਕੂਲ ਡੇਜ਼ ਇਹ ਇਸ ਤਰੀਕੇ ਦੇ ਨਾਲ ਕਰ ਦਿੱਤੇ ਗਏ ਔਰ ਇਹ ਸਿਸਟਮ ਪਹਿਲਾਂ ਟੈਸਟ ਕੀਤਾ ਗਿਆ। ਇਹ ਛੇ ਸਕੂਲਾਂ ਦੇ ਵਿੱਚ ਪਿਛਲੇ ਸਾਲ ਰਨ ਕੀਤਾ ਸੀ ਇਹਨਾਂ ਨੇ, ਛੇ ਸਕੂਲਾਂ ਦੇ ਵਿੱਚ ਟੈਸਟ ਕੀਤਾ, ਸਾਰੇ ਸਕੂਲਾਂ ਦੇ ਵਿੱਚ ਨਹੀਂ, ਦੋ ਹੁਣ ਇਸ ਸਾਲ ਇਹਨਾਂ ਨੇ ਸਤੰਬਰ ਦੇ ਵਿੱਚ ਹੋਰ ਸਕੂਲ ਐਡ ਕਰ ਦਿੱਤੇ ਉਹਦੇ ਉੱਤੇ, ਹੋ ਸਕਦਾ ਅਗਲੇ ਸਾਲ ਹੋਰ ਐਡ ਕਰ ਦੇਣ। ਦੂਜਾ ਕੰਮ ਕੀ ਕੀਤਾ, ਹੁਣ ਸਕੂਲ ਬੋਰਡ ਨੇ ਤਾਂ ਮੈਨੇਜ ਕਰਨਾ ਜਾਂ ਜਿਹੜਾ ਵੀ ਕੋਈ ਮੈਨੇਜ ਕਰ ਰਿਹਾ ਇਹਨੂੰ, ਹਾਈਬ੍ਰਿਡ ਲਰਨਿੰਗ ਕਰ ਦਿੱਤੀ ਹੈ। ਕੁਝ ਕਲਾਸਾਂ ਜਿਹੜੀਆਂ ਆ ਉਹ ਆਨਲਾਈਨ ਜ਼ੂਮ ਦੇ ਉੱਤੇ ਕਰ ਦਿੱਤੀਆਂ ਜਾਂ ਟੀਮਸ ਦੇ ਉੱਤੇ ਕਰ ਦਿੱਤੀਆਂ, ਜਿਹੜੇ ਇਹ ਆਪਾਂ ਕੋਵਿਡ ਵੇਲੇ ਕਰਦੇ ਸੀਗੇ। ਜਿਹੜੀ ਹੈਂਡਸ ਔਨ ਕਲਾਸਿਸ ਜਿੱਦਾਂ ਲੈਬ ਹੈਗੀਆਂ ਉਹ ਇਨ ਪਰਸਨ ਰਹਿਣਗੀਆਂ, ਪਰ ਬਾਕੀ ਸਾਰਾ ਕੁਝ ਇਹਨਾਂ ਨੇ ਉਹਦੇ ਉੱਤੇ ਕਰ ਦਿੱਤਾ। ਜਿਹੜਾ ਮਤਲਬ ਸਮੱਸਿਆ ਤਾਂ ਹੈਗੀ ਹੈ ਨਾ, ਕਿ ਹੁਣ ਓਨੇ ਸਕੂਲ ਦੇ ਵਿੱਚ ਕਮਰੇ ਹੀ ਹੈ ਨਹੀਂ, ਓਨੇ ਟੀਚਰ ਹੀ ਹੈ ਨਹੀਂ, ਓਨੇ ਰਿਸੋਰਸਸ ਹੀ ਹੈ ਨਹੀਂ, ਫਿਰ ਸਮੱਸਿਆ ਤਾਂ ਉੱਥੇ ਜਿਹੜੀ ਹੈਗੀ ਆ। ਸੋ ਦੂਜੀ ਇਹ ਹੈਗੀ ਆ ਕਿ ਡਿਸਟ੍ਰਿਕਟਸ ਇਹ ਕਹਿ ਰਹੀ ਆ ਕਿ ਹਾਈਬ੍ਰਿਡ ਲਰਨਿੰਗ ਦੇ ਨਾਲ ਸਟੂਡੈਂਟਸ ਨੂੰ ਫਿਊਚਰ ਜੌਬਸ ਲਈ ਪ੍ਰਿਪੇਅਰ ਕੀਤਾ ਜਾ ਸਕਦਾ, ਕਿਉਂਕਿ ਹੁਣ ਬਹੁਤੇ ਡਿਜੀਟਲ ਟੂਲਸ ਵਰਤੇ ਜਾ ਰਹੇ ਆ। ਪੇਰੈਂਟਸ ਦਾ ਕੰਸਰਨ ਇਹ ਆ ਕਿ ਜੇ ਬੱਚਿਆਂ ਦਾ ਸਕੇਜੂਲ ਹੀ ਵੱਖਰਾ ਹੋਊਗਾ, ਹੁਣ ਫੈਮਿਲੀ ਦਾ ਰੂਟੀਨ ਕਿੱਦਾਂ ਚੱਲੂਗਾ? ਸਪੈਸ਼ਲੀ ਜਿਹੜੇ ਜਿਹਨਾਂ ਦੇ ਮਤਲਬ ਦੋ ਤਿੰਨ ਬੱਚੇ ਆ, ਉਹ ਕੀ ਕਰਨਗੇ? ਕੋਈ ਕਿੰਨੇ ਵਜੇ ਜਾ ਰਿਹਾ, ਕਿੰਨੇ ਵਜੇ ਆ ਰਿਹਾ, ਮਾਪਿਆਂ ਨੇ ਕਿੰਨੇ ਵਜੇ ਕੰਮ ਤੇ ਜਾਣਾ, ਕਿੰਨੇ ਨੂੰ ਵਾਪਸ ਤੇ ਆਉਣਾ। ਤੇ ਇਹ ਸਿਰਫ ਹਾਈ ਸਕੂਲ ਦੇ ਵਿੱਚ ਹਜੇ ਤਬਦੀਲੀ ਕੀਤੀ ਗਈ ਹੈ। ਜਿਹੜੇ ਐਲੀਮੈਂਟਰੀ ਸਕੂਲ ਆ, ਉਹ ਫੁੱਲੀ ਇਨ ਪਰਸਨ ਰਹਿਣਗੇ, ਕਿਉਂਕਿ ਜਿਹੜੇ ਯੰਗ ਬੱਚੇ ਆ ਉਹਨਾਂ ਨੂੰ ਜ਼ਿਆਦਾ ਉਹ ਅਟੈਂਸ਼ਨ ਚਾਹੀਦੀ ਹੁੰਦੀ ਆ। ਡਿਸਟ੍ਰਿਕਟਸ ਜਿਹੜਾ ਆ ਕਈ ਮਿਲੀਅਨ ਡਾਲਰ ਹਰ ਸਾਲ ਪੋਰਟੇਬਲਸ ਆਪਣੇ ਮੂਵ ਕਰਨ ਦੇ ਉੱਤੇ ਤੇ ਮੇਨਟੇਨ ਕਰਨ ਦੇ ਉੱਤੇ ਖਰਚ ਰਿਹਾ, ਕਿਉਂਕਿ ਇਹ ਇਹ ਪੈਸਾ ਜਿਹੜਾ ਪੋਰਟੇਬਲਸ ਦੇ ਉੱਤੇ ਲੱਗ ਰਿਹਾ, ਜਿਹੜੇ ਟੈਂਪਰੇਰੀ ਕਮਰਿਆਂ ਦੇ ਉੱਤੇ ਲੱਗ ਰਿਹਾ, ਇਹ ਪੈਸਾ ਅਸਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਲੱਗਣਾ ਸੀ। ਇਹ ਪੈਸਾ ਬੋਰਡ ਦਾ ਜਿਹੜਾ ਸਕੂਲ ਦਾ ਜਿਹੜਾ ਸਕੂਲ ਬੋਰਡ ਦਾ ਪੈਸਾ ਇੱਥੇ ਲੱਗਣਾ ਸੀ। ਹੁਣ ਉਹ ਕੰਮ ਜਿਹੜਾ ਸੀਗਾ ਕਿ ਕਮਰੇ ਬਣਾਉਣੇ ਤੇ ਉਹਨਾਂ ਦੇ ਵਿੱਚ ਸਾਰਾ ਕੁਝ ਠੀਕ ਕਰਨਾ, ਉਹ ਸੂਬਾ ਸਰਕਾਰ ਦਾ ਕੰਮ ਸੀ। ਸੂਬਾ ਸਰਕਾਰ ਕਿਉਂਕਿ ਕਰ ਨਹੀਂ ਰਹੀ ਉੱਥੇ, ਪੋਰਟੇਬਲ ਸਕੂਲ ਦਾ ਕੰਮ ਆ, ਸਕੂਲ ਬੋਰਡ ਦਾ, ਲੋਕਲ ਦਾ, ਉਹਦਾ ਖਰਚਾ ਜਿਹੜਾ ਸਟੂਡੈਂਟ ਜਿਹੜਾ ਬੱਚਿਆਂ ਨੇ ਪੜ੍ਹਨਾ ਸੀਗਾ ਜਾਂ ਉਹ ਸਾਰਾ ਕੁਝ ਕਰਨਾ ਸੀਗਾ, ਉਹ ਉਧਰਲੇ ਪਾਸੇ ਜਿਹੜੇ ਪੈਸੇ ਲੱਗਣੇ ਸੀ ਉਹ ਕਿਸੇ ਹੋਰ ਪਾਸੇ ਲੱਗ ਰਹੇ ਆ। ਤੇ ਇਹ ਇੱਕ ਵੱਡੀ ਸਮੱਸਿਆ ਇਸ ਵੇਲੇ ਪੈਦਾ ਹੋ ਰਹੀ ਆ। ਬਹੁਤ ਵੱਡਾ ਇਸ਼ੂ ਆ ਇਹ, ਇਹਦੇ ਉੱਤੇ ਘੱਟੋ ਘੱਟ ਜ਼ਰੂਰ ਕੁਛ ਨਾ ਕੁਛ ਗੱਲਬਾਤ ਹੋਣੀ ਚਾਹੀਦੀ ਹੈ। ਅਗਲੀ ਗੱਲਬਾਤ ਕਿ ਘਰਾਂ ਦੀ ਮਾਰਕੀਟ ਬਾਰੇ। ਤੁਹਾਨੂੰ ਪਤਾ ਇਸ ਵੇਲੇ ਘਰ ਵਿਕ ਨਹੀਂ ਰਹੇ ਕੈਨੇਡਾ ਦੇ ਵਿੱਚ, ਕੀਮਤਾਂ ਥੱਲੇ ਜਾ ਰਹੀਆਂ ਔਰ ਗਈਆਂ ਵੀ ਆ। ਐਵਰੇਜ ਕੈਨੇਡੀਅਨ ਹੋਮ ਇਸ ਵੇਲੇ ਲਗਭਗ ਡੇਢ ਲੱਖ ਸਸਤਾ ਹੋ ਗਿਆ ਆ ਦੋ ਸਾਲ ਤਿੰਨ ਸਾਲ ਪਹਿਲਾਂ ਤੋਂ। ਵੀਹ ਸੌ ਬਾਈ ਦੇ ਵਿੱਚ ਜਿੰਨੀ ਘਰ ਦੀ ਕੀਮਤ ਸੀ, ਕੋਈ ਤਿੰਨ ਚਾਰ ਲੱਖ ਵੀ ਥੱਲੇ ਡਿੱਗਿਆ, ਕੋਈ ਲੱਖ ਵੀ ਥੱਲੇ ਡਿੱਗਿਆ। ਔਨ ਐਨ ਐਵਰੇਜ ਡੇਢ ਲੱਖ ਡਾਲਰ ਜਿਹੜੇ ਘਰ ਆ ਇਹ ਸਸਤਾ ਹੋ ਗਿਆ ਇਸ ਵੇਲੇ ਕੈਨੇਡਾ ਦੇ ਵਿੱਚ। ਹੁਣ ਇੰਟਰਸਟ ਰੇਟ ਓਨੇ ਹੀ ਨੇ, ਮਤਲਬ ਪੰਜ ਪਰਸੈਂਟ ਤੱਕ bank of Canada the interest rate ਚਲੇ ਗਿਆ। ਉਹਦੇ ਤੋਂ ਬਾਅਦ ਇਹ ਆਉਂਦਾ ਆਉਂਦਾ ਦੋ ਪੁਆਇੰਟ ਸੱਤ ਪੰਜ ਦੇ ਉੱਤੇ ਚਲੇ ਗਿਆ ਤੇ ਮਾਰਗੇਜ ਜਿਹੜੀ ਹੁਣ ਈਜ਼ੀਲੀ ਹੈਂਡਲ ਹੋ ਸਕਦੀ ਆ। ਜਿਹੜੀ ਮਾਰਕੀਟ ਆ ਇਸ ਵੇਲੇ ਇਹਨੂੰ ਕਿਹਾ ਜਾਂਦਾ ਕਿ ਬਾਇਰਸ ਮਾਰਕੀਟ ਆ, ਖਰੀਦਦਾਰਾਂ ਦੀ ਮਾਰਕੀਟ ਆ। ਜ਼ਿਆਦਾ ਘਰ ਨੇ ਮਾਰਕੀਟ ਦੇ ਵਿੱਚ, ਪ੍ਰੈਸ਼ਰ ਨਹੀਂ, ਖਰੀਦਣ ਵਾਲੇ ਘੱਟ ਆ। ਫਸਟ ਟਾਈਮ ਬਾਇਰ ਦੇ ਕੋਲ ਇਸ ਵੇਲੇ ਜ਼ਿਆਦਾ ਚੋਇਸ ਆ। ਤੁਹਾਨੂੰ ਯਾਦ ਹੋਊਗਾ ਜਦੋਂ ਇਹ ਘਰਾਂ ਦੀ ਮਾਰਕੀਟ ਗਰਮ ਹੁੰਦੀ ਆ ਨਾ, ਹੌਟ ਹੁੰਦੀ ਆ, ਤੇ ਬੰਦੇ ਦੇਖਣ ਵਾਲੇ ਇੰਨੇ ਆ ਜਾਂਦੇ ਤੁਹਾਡੇ ਘਰਾਂ ਦੇ ਵਿੱਚ ਕਿ ਉੱਥੇ ਬਾਹਰ ਤੰਤਾ ਲੱਗਿਆ ਹੁੰਦਾ ਲੋਕਾਂ ਦਾ ਤੇ ਜਿਹੜੇ ਰੀਅਲਟਰਸ ਨੇ। ਤੇ ਉਸ ਵੇਲੇ ਫਿਰ ਇਹ ਹੁੰਦਾ ਚੋਇਸ ਨਹੀਂ ਹੁੰਦੀ ਕਿ ਜਿਹੜਾ ਪਹਿਲਾਂ ਦੇ ਗਿਆ ਜਾਂ ਵੱਧ ਦੇ ਗਿਆ ਜਿਹੜੀ ਆ ਤੇ ਉਹ ਨਾਲ ਚੈੱਕ ਦੇ ਗਿਆ ਤੇ ਉਹਨੂੰ ਘਰ ਲਿਆ ਜਾਂਦਾ, ਬਾਕੀ ਰਹਿ ਜਾਂਦੇ ਆ। ਹੁਣ ਇਦਾਂ ਦਾ ਮਾਹੌਲ ਨਹੀਂ ਹੈ, ਹੁਣ ਤੁਹਾਡੇ ਕੋਲੇ ਚੋਇਸ ਆ, ਤੁਸੀਂ ਸੋਚ ਸਕਦੇ ਹੋ ਵੀ ਮੈਂ ਫਲਾਣੇ ਇਲਾਕੇ 'ਚ ਘਰ ਲੈਣਾ, ਇੱਧਰ ਲੈਣਾ, ਇੰਨੇ ਕੁ ਵਾਲਾ ਲੈਣਾ, ਥੋੜ੍ਹਾ ਜਿਹਾ ਇੱਦਾਂ ਲੈਣਾ। ਹੁਣ ਬਾਇਰ ਕੋਲੇ ਚੋਇਸ ਹੈਗੀ ਹੈ ਇਸ ਵੇਲੇ। ਪਰ ਇਹ ਹੈਗਾ ਵੀ ਕੀ ਹੁਣ ਜਿਹੜਾ ਫਸਟ ਟਾਈਮ ਹੋਮ ਬਾਇਰ ਆ, ਜਿਹਨੇ ਪਹਿਲੀ ਵਾਰੀ ਘਰ ਕੈਨੇਡਾ ਦੇ ਵਿੱਚ ਲੈਣਾ, ਉਹਦੇ ਲਈ ਬਿਲਕੁਲ ਸਹੀ ਸਮਾਂ ਹੈ ਉਹਨੂੰ ਇਸ ਵੇਲੇ, ਕਿਉਂਕਿ ਜਿੱਦਾਂ ਦੱਸਿਆ ਕਿ ਘਰ ਜ਼ਿਆਦਾ ਹੈ ਮਾਰਕੀਟ ਦੇ ਵਿੱਚ, ਬਾਇਰ ਹੈ ਨਹੀਂ, ਉਹਨੂੰ ਲੈ ਲੈਣਾ ਚਾਹੀਦਾ।
ਐਕਸਪਰਟ ਕਹਿੰਦੇ ਆ ਕਿ ਇਹ ਨਾਓ ਔਰ ਨੈਵਰ ਸਿਚੁਏਸ਼ਨ ਨਹੀਂ ਆ, ਵੀ ਇਹ ਉਦਾਂ ਦੀ ਹਾਲਤ ਨਹੀਂ ਆ ਵੀ ਜੇ ਆ ਹੁਣ ਲੈ ਲਿਆ ਲੈ ਲਿਆ, ਮੁੜ ਕੇ ਨਹੀਂ ਲੈ ਹੋਣਾ, ਜਾਂ ਹੁਣ ਸਭ ਤੋਂ ਸਸਤਾ ਆ ਹੁਣ ਹੀ ਲੈ ਲਓ, ਨਹੀਂ ਤਾਂ ਮਹਿੰਗੇ ਹੋ ਜਾਣੇ, ਵੀ ਇਦਾਂ ਦੀ ਸਿਚੁਏਸ਼ਨ ਇਸ ਵੇਲੇ ਨਹੀਂ ਆ। ਘਰ ਸਸਤੇ ਹੋ ਗਏ ਨੇ, ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਡੇਢ ਲੱਖ ਐਵਰੇਜ ਕੈਨੇਡਾ ਦੇ ਵਿੱਚ ਘਰ ਸਸਤਾ ਹੋਇਆ, ਪਰ ਇੰਨਾ ਨਹੀਂ ਕਿ ਹੁਣ ਇਹ ਤੋਂ ਸਸਤੇ ਨਹੀਂ ਹੋਣੇ। ਦੂਜਾ ਕਿ ਅਜੇ ਇੱਕਦਮ ਜਿਹੜਾ ਬਾਇਰ ਆ ਉਹਦੇ ਕੋਲੇ ਟਾਈਮ ਹੈਗਾ, ਇੱਕਦਮ ਘਰਾਂ ਦੀਆਂ ਕੀਮਤਾਂ ਉੱਤੇ ਨਹੀਂ ਜਾਣੀਆਂ ਕਿ ਮਹੀਨੇ ਜਾਂ ਛੇ ਮਹੀਨਿਆਂ ਦੇ ਵਿੱਚ ਘਰ ਜਿਹੜੇ ਆ ਇੱਕਦਮ ਉੱਤੇ ਚਲੇ ਜਾਣਗੇ। ਸੋ ਥੋੜਾ ਜਿਹਾ ਲੈ ਲੈਣਾ ਚਾਹੀਦਾ ਇਸ ਵੇਲੇ, ਵੇਟ ਕੀਤੀ ਜਾ ਸਕਦੀ ਆ। ਇਹ ਵੇਟ ਕੀਤੀ ਜਾ ਸਕਦੀ ਜਦੋਂ ਐਕਸਪਰਟ ਕਹਿ ਰਹੇ, ਇਹਦਾ ਮਤਲਬ ਇਹ ਆ ਕਿ ਘਰਾਂ ਦੀਆਂ ਕੀਮਤਾਂ ਹੋਰ ਥੱਲੇ ਜਾਣਗੀਆਂ ਤੇ ਹਜੇ ਉੱਪਰ ਵੱਲ ਨੂੰ ਬਿਲਕੁਲ ਜਾਂਦੀਆਂ ਨਜ਼ਰ ਨਹੀਂ ਆ ਰਹੀਆਂ। ਹੁਣ ਰੌਲਾ ਕੀ ਹੈ ਇੱਥੇ, ਜਿਹੜਾ ਧਿਆਨ ਰੱਖਣ ਵਾਲੀ ਕਿਹੜੀ ਗੱਲ ਆ, ਉਹ ਇਹ ਦੱਸਦੇ ਆ ਕਿ ਜੌਬ ਮਾਰਕੀਟ ਦੀ ਸਟ੍ਰੈਸ ਆ, ਟ੍ਰੇਡ ਡਿਸਪਿਊਟ ਆ ਅਮਰੀਕਾ ਦੇ ਨਾਲ ਜਿਹਦਾ ਪਤਾ ਨਹੀਂ ਬਣਨਾ ਕੀ ਆ, ਪੋਪੂਲੇਸ਼ਨ ਗਰੋਥ ਹੋ ਨਹੀਂ ਰਹੀ ਕੈਨੇਡਾ ਦੇ ਵਿੱਚ, ਇਮੀਗ੍ਰੇਸ਼ਨ ਬੰਦ ਹੋ ਗਈ, ਪੋਪੂਲੇਸ਼ਨ ਥੱਲੇ ਨੂੰ ਜਾ ਰਹੀ ਆ, ਫਿਊਚਰ ਜਿਹੜੇ ਹੈਗੇ ਆ ਇੰਟਰਸਟ ਰੇਟ ਕਿਤੇ ਨਾ ਕਿਤੇ ਘਟਣੇ ਤਾਂ ਕੀ ਆ, ਵੱਧ ਵੀ ਸਕਦੇ ਆ। ਤੇ ਜਿਹੜੀ ਕਿਉਂਕਿ ਬਾਇਰ ਜਿਹੜੇ ਆ ਉਹ ਅਨਸਰਟਨਟੀ ਦੇ ਵਿੱਚ ਰਹੇ ਆ, ਹੁਣ ਐਕਟੀਵਿਟੀ ਜਿਹੜੀ ਹੌਲੀ ਹੌਲੀ ਹੋ ਰਹੀ ਆ ਤੇ ਥੋੜੇ ਜਿਹੇ ਪ੍ਰਾਈਸਿਸ ਅੱਗੇ ਜਾ ਕੇ ਉੱਤੇ ਜਾਣਗੇ। ਅੰਟੈਰੀਓ ਤੇ ਬੀਸੀ ਦੇ ਵਿੱਚ ਪ੍ਰਾਈਸਿਸ ਹਜੇ ਵੀ ਸੌਫਟ ਆ। ਸਸਕਾਚੁਅਨ, ਕੁਬੈਕ, ਅਟਲਾਂਟਿਕ ਕੈਨੇਡਾ ਦੇ ਵਿੱਚ ਜਿਹੜੀ ਹੌਟ ਬਿਡਿੰਗ ਵਾਰ ਇਸ ਵੇਲੇ ਚੱਲ ਰਹੀ ਆ। ਕਾਸਟ ਜਿਹੜੀ ਆ, ਬਾਇਰ ਜਿਹੜਾ ਆ ਉਹਨੂੰ ਆਪਣਾ ਬਜਟ ਵੀ ਕਰਨਾ ਚਾਹੀਦਾ, ਪ੍ਰਾਪਰਟੀ ਟੈਕਸ, ਇੰਸ਼ੋਰੈਂਸ ਵੀ, ਕੌਂਡੋ ਮੇਨਟੇਨੈਂਸ ਫੀਸ ਵੀ, ਤੇ ਜਿਹੜੇ ਕਿ ਇਹ ਇਹ ਨਹੀਂ ਘਟ ਰਹੀਆਂ, ਨਾ ਤਾਂ ਕੌਂਡੋ ਫੀਸ ਘਟੀ ਆ, ਨਾ ਇੰਸ਼ੋਰੈਂਸ ਘਟਿਆ, ਨਾ ਪ੍ਰਾਪਰਟੀ ਟੈਕਸ ਘਟਿਆ। ਉਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਜਾ ਕੇ ਘਰ ਦੀ ਕੀਮਤ ਦੇ ਵਿੱਚ ਐਡ ਹੁੰਦਾ। ਸੋ ਅਫੋਰਡੇਬਿਲਟੀ ਚੈਲੰਜ ਬਹੁਤ ਵੱਡਾ ਆ। ਘੱਟ ਪ੍ਰਾਈਸ ਦੇ ਉੱਤੇ ਵੀ ਲਗਭਗ ਤੁਹਾਨੂੰ ਜੇ ਹੁਣ ਮੰਨ ਲਓ ਛੇ ਲੱਖ, ਮੰਨ ਲਓ ਤੁਹਾਨੂੰ ਕਹਿ ਲਓ ਕਿ ਛੇ ਲੱਖ ਦਾ ਘਰ ਆ, ਜਾਂ ਮੰਨ ਲਓ ਜਿਹੜਾ ਲੈਣਾ ਤੁਸੀਂ ਛੇ ਲੱਖ ਦਾ ਕੌਂਡੋ ਲੈਣਾ ਜਾਂ ਤੁਸੀਂ ਘਰ ਲੈਣਾ, ਜਿਵੇਂ ਇੱਥੇ ਬੀ ਸੀ ਦੇ ਵਿੱਚ ਲੋਅਰ ਮੇਨਲੈਂਡ ਦੇ ਵਿੱਚ ਛੇ ਲੱਖ ਦਾ ਘਰ ਤਾਂ ਮਿਲੂਗਾ ਨਹੀਂ। ਉਹ ਛੇ ਲੱਖ ਦਾ ਕੌਂਡੋ, ਟਾਊਨ ਹਾਊਸ ਜਾਂ ਕੁਝ ਵੀ ਲੈਣ ਦੇ ਲਈ ਤੁਹਾਨੂੰ ਲੱਖ ਡਾਲਰ ਇਨਕਮ ਚਾਹੀਦੀ ਹੈ, ਐਨੂਅਲ ਇਨਕਮ। ਲੱਖ ਡਾਲਰ ਜੇ ਤੁਹਾਡੀ ਆਮਦਨ ਹੈਗੀ ਆ, ਫਿਰ ਤੁਸੀਂ ਵੀਹ ਪਰਸੈਂਟ ਡਾਊਨ ਦੇ ਕੇ ਛੇ ਲੱਖ ਦਾ ਘਰ ਲੈ ਸਕਦੇ ਹੋ। ਤੇ ਜੇ ਮਤਲਬ ਮਿਲੀਅਨ ਦਾ ਘਰ ਆ, ਦਸ ਲੱਖ ਦਾ, ਤਾਂ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਤੁਹਾਡੀ ਇਨਕਮ ਕਿੰਨੀ ਚਾਹੀਦੀ ਹੈ, ਜਿਹੜੀ ਕਿ ਇੱਕ ਬਹੁਤ ਵੱਡੀ ਸਮੱਸਿਆ ਆ। ਦੋ ਚੀਜ਼ਾਂ ਨੇ ਇਸ ਵੇਲੇ ਜਿਹੜੇ ਮਾਹਰ ਦੱਸ ਰਹੇ ਆ ਕਿ ਫਾਇਦੇ ਘਰ ਲੈਣ ਦੇ ਇਸ ਵੇਲੇ ਇਹ ਆ ਕਿ ਕੀਮਤਾਂ ਥੱਲੇ ਆ। ਟੋਰਾਂਟੋ, ਵੈਨਕੂਵਰ ਦੇ ਵਿੱਚ ਘਰ ਬਿਲਕੁਲ ਸਸਤੇ ਆ ਚੁੱਕੇ, ਕਈ ਸਾਲਾਂ ਦੇ ਵਿੱਚ ਇੰਨੇ ਸਸਤੇ ਨਹੀਂ ਹੋਏ। ਦੂਜਾ ਬਾਇਰ ਮਾਰਕੀਟ ਆ, ਸਪਲਾਈ ਬਹੁਤ ਆ, ਮਰਜ਼ੀ ਦਾ ਘਰ ਲਓ, ਕੰਪੀਟੀਸ਼ਨ ਜਿਹੜਾ ਬਹੁਤ ਘੱਟ ਆ, ਨੈਗੋਸ਼ੀਏਟ ਕਰ ਲਓ, ਕੁਛ ਨਾ ਕੁਛ ਹੇਠ ਉੱਤਾ ਹੋ ਸਕਦਾ। ਤੀਜੀ ਗੱਲ, ਇੰਟਰਸਟ ਰੇਟ ਹਜੇ ਵੀ ਘੱਟ ਆ।
ਪੰਜ ਪਰਸੈਂਟ ਸੀਗਾ, ਦੋ ਪੁਆਇੰਟ ਸੱਤ ਪੰਜ ਮੰਥਲੀ ਪੇਮੈਂਟ ਮੈਨੇਜ ਹੋ ਸਕਦੀ ਹੈ। ਕੌਂਡੋ ਅਫੋਰਡੇਬਲ ਨੇ, ਐਂਟਰੀ ਲੈਵਲ ਕੌਂਡੋ ਕਿਸੇ ਨੇ ਪੰਜ ਛੇ ਲੱਖ ਦਾ ਲੈਣਾ ਟੋਰਾਂਟੋ ਦੇ ਵਿੱਚ, ਮਾਰਕੀਟ ਕ੍ਰੈਸ਼ ਹੋ ਚੁੱਕੀ ਆ, ਤੁਸੀਂ ਜਾ ਸਕਦੇ ਆ। ਦੂਜਾ ਇਹ ਆ ਕਿ ਜੇ ਕੀਮਤਾਂ ਵਧਦੀਆਂ ਵੀ ਆ ਜਾਂ ਕੁਛ ਹੁੰਦੀਆਂ ਵੀ ਆ ਤਾਂ ਤੁਹਾਨੂੰ ਫਾਇਦਾ। ਨੁਕਸਾਨ ਕੀ ਹੈ ਇਸ ਵੇਲੇ ਲੈਣ ਦਾ? ਇਕਨੋਮਿਕ ਅਨਸਰਟਨਟੀ ਹੈ, ਟ੍ਰੇਡ ਟੈਂਸ਼ਨ ਜਿਹੜੀ ਅਮਰੀਕਾ ਦੇ ਨਾਲ ਬਣੀ ਆ, ਮਾਰਕੀਟ ਸ਼ੇਕੀ ਹੈ, ਜੌਬ ਕਿਹਦੀ ਰਹਿਣੀ ਹੈ, ਕਿਹਦੀ ਕਰਨੀ ਹੈ, ਕੱਲ੍ਹ ਦਾ ਪਤਾ ਕੁਛ ਨਹੀਂ। ਮੌਰਗੇਜ ਦੀ ਸਟ੍ਰੈਸ ਉੱਤੋਂ ਆ ਕਿ ਪੇਮੈਂਟ ਜਿਹੜੀ ਹਵੇ ਹਜੇ ਵੀ ਲੋਅਰ ਰੇਟ ਦੇ ਨਾਲ ਜ਼ਿਆਦਾ ਆ। ਦੂਜਾ ਡੈਲੀਕੁਐਂਸੀਜ਼ ਬਹੁਤ ਹੋ ਰਹੀਆਂ, ਲੋਕ ਪੈਸੇ ਤੇ ਕ੍ਰੈਡਿਟ ਕਾਰਡਾਂ ਦੇ ਨਹੀਂ ਦਿੱਤੇ ਜਾ ਰਹੇ ਇਸ ਵੇਲੇ ਕੈਨੇਡਾ ਦੇ ਵਿੱਚ ਲੋਕਾਂ ਕੋਲ। ਮੌਰਗੇਜ ਡਿਫਾਲਟ ਜਿਹੜੇ ਅੰਟੈਰੀਓ ਦੇ ਵਿੱਚ ਬਹੁਤ ਜ਼ਿਆਦਾ ਵਧਿਆ, ਇਹ ਕਿਤੇ ਨਾ ਕਿਤੇ ਦੱਸਦੇ ਆ ਕਿ ਫੋਰਸਡ ਸੇਲਜ਼ ਹੋਣਗੀਆਂ ਬਾਅਦ ਦੇ ਵਿੱਚ, ਤੇ ਜੇ ਇਹ ਇਹ ਮਤਲਬ ਪੇਮੈਂਟਾਂ ਨਾ ਲੋਕਾਂ ਤੋਂ ਦਿੱਤੀਆਂ ਗਈਆਂ, ਘਰ ਬੈਂਕਾਂ ਨੇ ਵੇਚੇ ਤੇ ਸਸਤੇ ਫੇਰ ਹੋਣਗੇ। ਰੀਜਨਲ ਇੰਬੈਲੈਂਸ ਬਹੁਤ ਆ। ਸਸਕਾਚਵਨ, ਕੁਬੈਕ, ਅਟਲਾਂਟਿਕ ਕੈਨੇਡਾ, ਜਿੱਦਾਂ ਪਹਿਲਾਂ ਦੱਸਿਆ, ਜਿਹੜੇ ਮਾਰਕੀਟ ਬਹੁਤੀ ਫੇਵਰੇਬਲ ਨਹੀਂ ਆ ਉੱਥੇ। ਸੋ ਦੂਜਾ ਇਹ ਹੈਗਾ ਕਿ ਇੰਟਰਸਟ ਰੇਟ ਤੇ ਕਿਹੋ ਜਿਹਾ ਪੱਤਾ ਹੈ ਜਿਹੜਾ ਪਤਾ ਨਹੀਂ ਕਿੱਧਰ ਨੂੰ ਚੱਲ ਜਾਣਾ। ਸੋ ਰੇਟ ਵੱਧ ਸਕਦੇ ਆ, ਇਹ ਵੀ ਇੱਕ ਕਿਹਾ ਜਾ ਰਿਹਾ, ਤੇ ਮਾਰਗੇਜ ਜ਼ਿਆਦਾ ਮਹਿੰਗੀ ਹੋ ਸਕਦੀ ਹੈ। ਤੇ ਇਹ ਦੋਵੇਂ ਗੱਲਾਂ ਵਿਚਾਰ ਕੇ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹ ਸੋਚ ਸਕਦਾ। ਸੋ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।